ਇੱਕ ਵਹਿਮ ਹੁੰਦਾ ਵੀ ਜੇ ਕੋਈ ਘੋੜਾ ਜਾਂ ਕੋਈ ਵਛੇਰਾ ਕੱਦ 'ਚ ਬਹੁਤ ਵੱਡਾ ਹੈ, ਤਕੜਾ ਹੈ, ਤਾਂ ਉਹਨਾਂ ਨੂੰ ਲੱਗਦਾ ਵੀ ਇਹ ਸ਼ਾਇਦ ਮੂਹਰੇ ਆਊਗਾ। ਉਹ ਜ਼ਰੂਰੀ ਨਹੀਂ ਹੁੰਦਾ। ਉਹਦੇ 'ਚ ਬਹੁਤ ਸਾਰੀਆਂ ਬਰੀਕੀਆਂ ਜਿਨ੍ਹਾਂ ਨੂੰ ਜੱਜ ਵਾਚਦੇ ਆ ਤੇ ਉਹਦੇ ਮੁਤਾਬਕ ਉਹ ਰਿਜ਼ਲਟ ਤਿਆਰ ਕਰਦੇ ਆ। ਤੇ ਇਸ ਸਮੇਂ ਤੱਕ ਜੱਜਾਂ ਨੂੰ ਨਾ ਤਾਂ ਐ ਪਤਾ ਵੀ ਇਹਦਾ ਮਾਲਕ ਕੌਣ ਹੈ ਤੇ ਨਾ ਐ ਪਤਾ ਵੀ ਇਹ ਕਿਹੜੇ ਘੋੜੇ ਦੀ ਬੱਚੀ ਹੈ। ਕੋਈ ਉਹਨਾਂ ਨੂੰ ਮਹੀਨਿਆਂ ਦੇ ਵਿੱਚ ਉਹਦੀ ਉਮਰ ਦਾ ਵੀ ਨਹੀਂ ਪਤਾ। ਉਹਨਾਂ ਵਾਸਤੇ ਸਾਰੀਆਂ ਦੁੱਧ ਦੰਦ ਨੇ ਤੇ ਜਿੰਨਾ ਇਹਦਾ ਟੈਗ ਨੰਬਰ ਹੈ, ਇਹੀ ਪਛਾਣ ਆ ਉਹਨਾਂ ਕੋਲ।
ਇਹ ਸਾਰੀਆਂ ਵਛੇਰੀਆਂ ਦੁੱਧ ਦੰਦ ਨੇ, ਮੁਕਤਸਰ ਸਾਹਿਬ ਤੇ ਆਈਆਂ ਹੋਈਆਂ ਨੇ ਤੇ ਦੇਖਦੇ ਹਾਂ ਕਿਹੜੀ ਬਾਜੀ ਮਾਰਦੀ ਹੈ। ਬਣੇ ਰਹੋ MALWA VLOGGER YouTube channel ਨਾਲ, ਦਿਖਾਉਂਦੇ ਰਹਾਂਗੇ। ਅੱਜ ਦੂਜਾ ਦਿਨ ਹੈ ਤੇ ਇਹ ਸਾਰੀਆਂ ਵਛੇਰੀਆਂ ਸਾਰੀਆਂ ਦੁੱਧ ਦੰਦ ਵਛੇਰੀਆਂ ਨੇ, ਜਿੰਨੀਆਂ ਤੋਂ ਫਰੇਮ ਦੇ ਵਿੱਚ ਦਿਖ ਰਹੀਆਂ।
ਜੇ ਆਪਾਂ ਦੇਖੀਏ ਬਾਈ, ਆਹ ਮੇਲੇ ਦਾ ਕਿੰਨਾ ਕੁ ਚਾਅ ਚੜ੍ਹਦਾ ਜਦੋਂ ਮਾਘੀ ਮੇਲਾ ਲੱਗਦਾ?
ਬਾਈ ਜੀ, ਬਹੁਤ ਜ਼ਿਆਦਾ। ਜਿੰਨਾ ਚਿਰ ਮਨਜ਼ੂਰੀ ਨਹੀਂ ਮਿਲੀ ਸੀ, ਓਨਾ ਚਿਰ ਮਨ ਉਦਾਸ ਹੀ ਸੀ।
ਜੀ, ਜੀ,
ਤੇ ਜਦੋਂ ਮਨਜ਼ੂਰੀ ਮਿਲੀ ਆ, ਉਸ ਮੂੰਹ ਤੇ ਰੋਈ ਆਈ ਹੈ ਜੀ।
ਠੀਕ ਹੈ ਜੀ। ਨਾਲ ਬਾਈ ਕੋਈ ਸੇਲ ਪਰਚੇਜ ਦਾ ਵੀ ਕੰਮ ਕਰਦੇ ਆ ਕਿ ਵੈਸੇ ਬੱਚਿਆਂ ਤੇ ਹੀ ਲਾਏ ਵੇ ਆ ਜਾਨਵਰ ਵੀ?
ਨਹੀਂ ਬਾਈ ਜੀ, ਆਪਾਂ ਬਰੀਡ ਹੀ ਕਰਦੇ ਹਾਂ।
ਠੀਕ ਹੈ ਜੀ। ਕੋਈ ਜਾਨਵਰ ਲੈ ਕੇ ਆਉਣਾ ਬਾਈ ਸੇਲ ਵਾਸਤੇ ਵੀ ਕਿ ਵੈਸੇ?
ਵਛੇਰਾ ਬਾਈ ਜੀ ਇਹਦਾ ਲਾਲ ਚੰਬਾ ਵਛੇਰਾ ਮੇਲੇ ਤੋਂ ਉਹ ਵੇਚਾਂਗੇ ਜੀ, ਹੋਰ ਨਹੀਂ ਵੇਚਣਾ ਜੀ।
ਜੀ
ਹੁਣ ਇਹਦੀ ਮਾਂ ਜੀ ਰਤਨਾਕਰ ਲੈਣ ਦੀ, ਹੁਣ ਕਾਲੇ ਕਾਂਟੇ ਤੋਂ ਗੱਭਣ ਹੈ ਜੀ ਘਰੇ।
ਜੀ। ਜੇ ਆਪਾਂ ਦੇਖੀਏ ਬਾਈ, ਜਾਨਵਰ ਪਹਿਲੀ ਵਾਰੀ ਕੰਪੀਟੀਸ਼ਨ ਤੇ ਲੈ ਕੇ ਆਏ ਹੋ ਕਿ ਪਹਿਲਾਂ ਵੀ ਲੈ ਕੇ ਆਉਂਦੇ ਰਹੇ ਆ?
ਪਹਿਲਾਂ ਇੱਕ ਵਾਰੀ ਘੋੜਾ ਪਾਇਆ ਸੀ ਨੁਕਰਾ ਜੀ, ਉਦੋਂ ਆਪਣਾ 7ਵੇਂ ਨੰਬਰ ਤੇ ਆਇਆ ਸੀ,
ਜੀ ਜੀ
ਜਦੋਂ ਬਾਦਲ ਸਾਹਿਬ ਲਵਾਉਂਦੇ ਸੀ ਉਦੋਂ ਪਾਇਆ।
ਜੀ। ਤੇ ਜੇ ਹੁਣ ਦੇਖੀਏ ਬਾਈ, ਫਿਰ ਕਿਹੜੇ ਘੋੜੇ ਤੋਂ ਗੱਭਣ ਕਰਵਾਉਣੀ ਹੈ ਘੋੜੀ?
ਇਹ ਬਾਈ ਜੀ ਚੰਗੇ ਘੋੜੇ ਤੋਂ ਕਰਾਵਾਂਗੇ ਜੀ, ਇਹਨੇ ਬੱਚੇ ਬਹੁਤ ਚੰਗੇ ਦਿੱਤੇ, ਘੋੜੇ ਬੜੇ ਪੈਦਾ ਕੀਤੇ ਜੀ, ਦੋ ਘੋੜੇ ਬਹੁਤ ਤਗੜੇ ਪੈਦਾ ਕੀਤੇ
ਜੀ। ਜੇ ਆਪਾਂ ਬੱਚਿਆਂ ਦਾ ਰਿਜ਼ਲਟ ਦੇਖੀਏ ਬਾਈ, ਕਿਸ ਤਰ੍ਹਾਂ ਦਾ ਬੱਚਿਆਂ ਦਾ ਰਿਜ਼ਲਟ ਆਉਂਦਾ?
ਬਾਈ ਜੀ। ਮੈਂ ਤਾਂ ਬਹੁਤ ਜ਼ਿਆਦਾ ਆਪਾਂ ਸ਼ਿਕਾਇਤ ਕਰ ਹੀ ਨਹੀਂ ਸਕਦੇ ਇਹਦੀ ਜੀ, ਇੰਨੇ ਬੱਚੇ ਚੰਗੇ।
ਜੀ ਜੀ। ਤੇ ਦੋਸਤੋ, ਇੱਕ ਨਾ ਇਹ ਆਪਾਂ ਕਹੀਏ ਵੀ ਬੜੀ ਵੱਡੀ ਗੱਲ ਹੁੰਦੀ ਹੈ ਨਾ ਇੱਕ ਜਾਨਵਰ ਨੂੰ ਮੇਲੇ ਤੇ ਲੈ ਕੇ ਆਉਣਾ, ਤੇ ਨਾਲ ਬਾਈ ਕਹਿੰਦੇ ਵੀ ਆਹ ਸਾਡੇ ਜਿਹੜੇ ਪਰਿਵਾਰ ਦੇ ਵਿੱਚ ਇੱਕ ਕਰਮ ਵਾਲਾ ਜੀ ਕਹਿ ਸਕਦੇ ਆ ਨਾ ਆਪਾਂ, ਬਾਈ ਸਪੈਸ਼ਲ ਜਿਹੜੀ ਇਸ ਘੋੜੀ ਨੂੰ ਮੇਲੇ ਤੇ ਲੈ ਕੇ ਆਏ, ਤੇ ਲੋਕਾਂ ਦਾ ਵੀ ਤੁਸੀਂ ਦੇਖ ਸਕਦੇ ਹੋ ਵੀ ਬੜਾ ਇਕੱਠ ਹੈ ਇਸ ਘੋੜੀ ਨੂੰ ਦੇਖਣ ਦੇ ਲਈ। ਸੋ ਜੇ ਬਾਈ ਦਾ ਤੁਹਾਨੂੰ ਤੇ ਆਪਾਂ ਕੀ ਉਪਰਾਲਾ ਵਧੀਆ ਲੱਗਿਆ ਤੁਹਾਡੇ?
ਇੱਕ ਸਾਡੇ ਗੈਸਟ ਨੂੰ ਬੇਨਤੀ ਹੈ ਜੀ, ਰਿੰਗ ਤੋਂ ਜਾ ਕੇ ਸਟੇਜ ਤੇ ਬਿਰਾਜਮਾਨ ਹੋ ਜਾਣ। ਟੀ ਬ੍ਰੇਕ ਓਵਰ ਹੈ ਜੀ, ਅਸੀਂ ਹੁਣ ਰਿੰਗ ਸਟਾਰਟ ਕਰਨੀ ਹੈ।
ਬਾਈ ਜੀ ਪਿੰਡ ਦਾ ਨਾਮ ਫੁੱਲਣ ਕਲਾਂ ਜੀ, ਨਾਮ ਚਮਕੌਰ ਸਿੰਘ ਆ, ਫੋਨ ਨੰਬਰ 99885 152, ਇੱਕ ਨੰਬਰ 83602 ਜੀ, 04441।
ਬਹੁਤ ਬਹੁਤ ਧੰਨਵਾਦ ਜੀ।
ਮੈਂ, ਉਹ ਮੇਰਾ ਬ੍ਰਦਰ ਆ ਜੀ, ਇਹ ਮੇਰਾ ਭਤੀਜਾ ਜੀ। ਸਾਡੇ ਦੋ ਬੇਟੀਆਂ ਤੇ ਇੱਕ ਬੇਟਾ ਕੈਨੇਡਾ ਗਏ ਆ ਜੀ। ਉਹ ਵੀ ਹੁਣ ਇੱਥੇ ਮੋਬਾਈਲ ਤੇ ਲਾਈਵ ਵੇਖੀ ਜਾਂਦਾ ਨਾਲ ਦੀ ਨਾਲ ਜੀ।
ਕੀ ਲੱਗਦਾ ਬਾਈ ਜੀ, ਜਿਵੇਂ ਇੱਕ ਘੋੜਿਆਂ ਦਾ ਮੇਲਾ ਲੱਗਦਾ ਤੇ ਸ਼ੋਅ ਲੱਗਦਾ ਨਾ, ਨੌਜਵਾਨ ਪੀੜ੍ਹੀ ਨੂੰ ਵੀ ਇਸ ਬੱਲੇ ਨਾ ਸ਼ੌਂਕ ਵੱਧਦਾ ਬਾਈ?
ਬਾਈ, ਬਹੁਤ ਵੱਧਦਾ ਜੀ, ਬਹੁਤ ਵਧੀਆ ਚੀਜ਼ ਆ ਜੀ।
ਆਉਣ ਵਾਲੇ ਸਮੇਂ 'ਚ ਬਾਈ ਜੇ ਆਪਾਂ ਦੇਖੀਏ ਫਾਰਮ ਤੇ ਫਿਰ ਇੰਨੇ ਕੁ ਜਾਨਵਰਾਂ ਦਾ ਹੀ ਟਾਰਗੇਟ ਆ ਕਿ ਅੱਗੇ ਲੈ ਕੇ ਜਾਣਾ ਸ਼ੌਂਕ ਨੂੰ?
ਨਹੀਂ ਜੀ, ਵਧਾਵਾਂਗੇ ਬਾਈ, ਮਾਰਵਾੜੀ ਜਾਨਵਰ ਲਿਆਵਾਂਗੇ ਜੀ ਇੱਕ ਦੋ।
ਜੀ। ਜੇ ਤੁਹਾਡੇ ਤੋਂ ਬਾਅਦ ਬਾਈ ਦੇਖੀਏ ਬੱਚਿਆਂ ਨੂੰ ਫਿਰ ਤੁਹਾਡੇ ਨਾਲੋਂ ਜ਼ਿਆਦਾ ਸ਼ੌਂਕ ਆ?
ਬਹੁਤ ਜ਼ਿਆਦਾ ਆ, ਮੇਰਾ ਭਤੀਜਾ ਜੀ, ਇਹਨੂੰ ਬਹੁਤ ਸ਼ੌਂਕ ਹੈ ਜੀ, ਬਹੁਤ ਸਾਥ ਦਿੰਦਾ ਨਾਲ। ਖੇਤੀ ਸਾਡੇ ਕੋਲੇ ਖੇਤੀ ਬਹੁਤ ਆ ਜੀ, ਫਿਰ ਇਹ ਸਾਂਭਦਾ ਨਾਲ ਜੀ, ਮੈਂ ਖੇਤੀ ਕਰਦਾ। ਸਾਡੀ ਕਿਵੇਂ ਆ?
ਨਾਲ ਬ੍ਰਦਰ ਸਾਹਿਬ ਦਾ ਜੀ। ਬਹੁਤ ਬਹੁਤ ਧੰਨਵਾਦ ਜੀ। ਤੇ ਦੋਸਤੋ, ਜੇ ਬਾਈ ਦੀਆਂ ਗੱਲਾਂ ਬਾਤਾਂ ਚੰਗੀਆਂ ਲੱਗਣ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ।
ਤੇ ਵਛੇਰੀ ਆਈ ਹੈ, 21 ਮਹੀਨਿਆਂ ਦੀ ਵਛੇਰੀ ਆ ਤੇ 21 ਮਹੀਨਿਆਂ ਦੀ ਵਛੇਰੀ ਬੜਾ ਸੋਹਣਾ ਹੈ।
81 ਨੰਬਰ 65 18 368 80।
ਬਾਈ ਨਾਲ ਗੱਲ ਕੀਤੀ ਸੀ, ਦੁਬਾਰੇ ਫੇਰ ਇੱਕ ਵਾਰੀ ਗੱਲ ਕਰਕੇ ਦੱਸਾਂਗੇ ਕੀ ਬਲੱਡ ਲਾਈਨ ਹੈ ਜੀ, ਕਿੰਨੇ ਚਿਰ ਦੀ ਵਛੇਰੀ ਹੈ।
ਲਾਈਵ ਵਾਲੇ ਵੀ ਰਿਪੀਟ ਕਰਦਾ ਜੀ, 28 70 72 71 82 360 359 56 351 87 81।
ਬਾਈ ਤੋਂ ਕਹਿੰਦੇ ਸੁਨੱਖੇ ਘੋੜੇ ਨੇ।
ਇੱਥੇ ਜਿੱਥੇ ਮੈਂ ਖੜਾ, ਇਹ ਥਾਂ ਖਾਲੀ ਕਰ ਦਿਓ ਜੀ ਇੱਕ ਵਾਰ। 72 ਨੰਬਰ है मिल्क टीथ मारवाड़ी बछेरा। जो अदर स्टेट से लोग आए हैं, ये अनाउंसमेंट उनके लिए है। मेरे दोस्त जो इसको लाइव देख रहे हैं, ये आवाज इसलिए नहीं आ रही कि हर समय कुछ ना कुछ बोलना जरूरी नहीं है, उससे घोड़े डिस्टर्ब होते हैं।
ਵੀਰ ਜੀ, ਆਓ ਅੱਗੇ, ਅੱਗੇ ਲਿਆਓ।
ਦੱਸ ਦੋ ਫਿਰ, ਕਹਿੰਦਾ ਅਸੀਂ ਮੰਡੀ ਆਣੇ ਚਾਚਾ ਚਾਚੀ ਹੋਣੀ ਵਕੀਲ ਹੋਣੀ ਕਹਿੰਦੇ ਫਿਰ, ਨਹੀਂ ਤਾਂ ਅਸੀਂ ਉੱਥੋਂ ਲਿਆਵਾਂਗੇ, ਜੇ ਲਿਆ ਦੂਗਾ ਫਿਰ ਅਸੀਂ ਨਾ ਲਿਆਈਏ। ਹਾਂ, ਤੇ ਰੱਖ ਦਿੰਦੇ ਆ ਜੀ, ਰੱਖ ਲੈਣ ਨੂੰ ਬੱਸ ਵਾਲੇ ਨੂੰ ਕਹਿ ਦਈਏ, ਬਸ ਨੰਬਰ ਰੱਖ ਕੇ ਦਿੱਤੀ ਹੁੰਦੀ ਆ ਮੁਕਤਸਰ।
ਜਾਂ ਪੁੱਛ ਲਓ।
ਬੋਲ ਦਿੰਦੇ ਆ।
ਪੁੱਛ ਲਾ, ਪੁੱਛ ਲਾ, ਐਂ ਪੁੱਛ ਲਾ।
ये हाथ में रखिए। तो दोस्तों, ये देख सकते हैं, बहुत ही शानदार बछेरी हमारे सामने हमें दिखाई दे रही है और हम जानने का प्रयास करेंगे इसके प्राउड ओनर से। सर नमस्कार।
नमस्कार जी।
सर आप ही हैं?
नहीं, अपने दोस्त की बच्ची है।
आपके दोस्त की बच्ची है?
हाँ जी।
चलिए कोई बात नहीं। तो थोड़ा सा बताएं आप इस बच्ची के बारे में आप।
ये दिलबाग की है।
अच्छा जी।
और माँ इसकी तूफान की है।
माँ तूफान की। क्या नाम है बच्ची का?
नाम तो तारा।
ਤਾਰਾ, ਤਾਰਾ ਨਾਮ ਹੈ ਬੱਚੀ ਦਾ।
इसकी क्या एज वगैरह है?
16 ਮਹੀਨੇ ਦੀ ਹੈ, 16 ਮਹੀਨੇ ਦੀ ਬੱਚੀ ਹੈ।
और कितनी हाइट ले ली है? 62। 62। और मार्किंग में आप एक बार जरा दिखाएंगे जरा एक बार मार्किंग में, मेरे ख्याल से चारों पैर काले हैं और माथे पर एक टीका है।
एक पैर वाइट है।
अच्छा, एक पैर में जवाब है क्या? आप थोड़ा सा आगे ले आइए इसको, एक बारी थोड़ा सा घुमा दीजिए इसको।
ਇਧਰ ਕਰ ਮੂੰਹ ਇਹਨਾਂ ਦਾ।
तो अपने ये अपना पहला ही कंपटीशन मेरे ख्याल से रिंग में, फर्स्ट टाइम रिंग में उतरी है। चलिए, तो अपने स्टड
ਇਹ ਪਹਿਲੇ ਨੰਬਰ ਦੀ ਹੈ।
हाँ जी, अच्छा, कहाँ पर है ये?
ਅਯਾਲੀ, ਲੁਧਿਆਣਾ में। ਅਯਾਲੀ, ਠੀਕ ਹੈ।
चलिए, आपको बहुत बहुत शुभकामनाएं, बहुत बहुत बधाई।
ਅਯਾਲੀ
बहुत ही शानदार ये बछेरी है। हम आशा करते हैं कि ये कंपटीशन जीते। हमसे बात करने के लिए धन्यवाद।